ਕਿਉਂ ਨਹੀਂ ਕੀਤਾ, ਕਿਉਂ ਨਹੀਂ ਕੀਤਾ ਜਾ ਰਿਹਾ? ਕੋਈ ਬੋਲਦਾ ਨਹੀਂ, ਨਾ ਮੁੱਖ ਮੰਤਰੀ ਬੋਲਦਾ ਆ, ਨਾ ਕੋਈ ਹੋਰ। ਇਹਨਾਂ ਦਾ ਆਮ ਆਦਮੀ ਪਾਰਟੀ ਦਾ ਇੱਕ ਉਹ ਰੋਜ਼ਾਨਾ ਹੀ ਚਾਰ ਚਾਰ ਟਾਈਮ ਆਣ ਕੇ ਬੋਲਦਾ ਹੁੰਦਾ ਫਰਲ ਫਰਲ ਕਰਕੇ, ਉਹਦੇ ਵੀ ਦਰਸ਼ਨ ਨਹੀਂ ਹੋਏ। ਹਾਂਜੀ, ਤੇਰਾਂ ਤਰੀਕ ਤੋਂ ਬਾਅਦ ਤੇ ਮੇਰਾ ਦਰਸ਼ਨ ਨਹੀਂ ਹੋਏ। ਕੀ ਨਾ ਉਹਦਾ ਹੈ? ਮਲਵਿੰਦਰ ਕੰਗ। ਹਾਂਜੀ, ਉਹਦੇ ਦਰਸ਼ਨ ਹੋਏ ਤੁਹਾਨੂੰ? ਉਹਨੂੰ ਕਹੋ ਆ ਕੇ ਆਪਦੇ ਪਿਓਾਂ ਨੂੰ ਸਪਸ਼ਟੀਕਰਨ ਤੇ ਦੇ। ਕਿਉਂ ਨਹੀਂ ਦਿੰਦੇ ਸਪਸ਼ਟੀਕਰਨ ਤੁਸੀਂ? ਬਾਈ ਸਾਲ ਦਾ ਨੌਜਵਾਨ ਮਾਪਿਆਂ ਦਾ ਪੁੱਤ ਜਿਹੜਾ ਆ ਉਹ ਦੁਨੀਆ ਤੋਂ ਤੁਰ ਗਿਆ ਤੇ ਤੁਸੀਂ ਗੂਗਲ ਵੱਟੇ ਹੋਏ ਜੇ ਤੇ ਤੁਸੀਂ ਰੰਗਲਾ ਪੰਜਾਬ ਮਨਾਉਂਦੇ ਫਿਰਦੇ ਜੇ, ਤੁਸੀਂ ਮੇਲੇ ਮਨਾਉਂਦੇ ਫਿਰਦੇ ਜੇ। ਔਰ ਇੱਕ ਇਸ ਦੇ ਨਾਲ ਕਤਲ ਦੇ ਮੁਕੱਦਮੇ ਦੀ ਮੰਗ ਤੇ ਕਰਦੇ ਆ ਸਾਡੇ ਕਿਸਾਨ ਵੀ ਕਰਦੇ, ਸਾਰੇ ਕਰਦੇ ਆ, ਪਰ ਮੇਰਾ ਇੱਕ ਸਵਾਲ ਕਿਸਾਨ ਵੀਰਾਂ ਨੂੰ ਵੀ ਹੈ ਕਿ ਕੀ ਤੁਸੀਂ ਕੋਈ ਬਿਆਨ ਦਰਜ ਕਰਵਾਇਆ, ਕੋਈ ਲਿਖਤੀ ਬਿਆਨ ਦਿੱਤਾ ਆ? ਕਿਉਂਕਿ ਲਿਖਤੀ ਬਿਆਨ ਦਓਗੇ ਉਹਦੇ ਤੋਂ ਹੀ ਰੁੱਕਾ ਬਣੂਗਾ ਤੇ ਉਹਦੇ ਤੋਂ ਹੀ ਐਫ ਆਈ ਆਰ ਬਣੂਗੀ। ਇਹ ਨਾ ਹੋਵੇ ਕਿ ਆਪਾਂ ਗੱਲਾਂ 'ਚ ਰਹਿ ਜਾਈਏ ਤੇ ਉਸ ਘਟਨਾ ਦਾ ਵਿਸਥਾਰ ਜਿਹੜਾ ਆ, ਜਿਹੜੀ ਫਸਟ ਇਨਫੋਰਮੇਸ਼ਨ ਰਿਪੋਰਟ ਹੈ, ਜਿਹੜੀ ਜਾਣਕਾਰੀ ਹੈ ਬਿਆਨ ਦੇ ਰੂਪ 'ਚ, ਕਿੱਧਰੋਂ ਗੋਲੀ ਆਈ, ਕਿਹਨੇ ਚਲਾਈ, ਹਰਿਆਣੇ ਵਾਲੇ ਪਾਸਿਓਂ ਆਈ, ਪੰਜਾਬ ਦੀ ਧਰਤੀ ਤੇ ਵੱਜੀ, ਹਾਂਜੀ, ਉਹ ਸਾਰੇ ਬਿਆਨ ਜਿਹੜੇ ਆ ਉਹ ਜੇ ਲਿਖਤੀ ਰੂਪ 'ਚ ਦੇਵਾਂਗੇ ਤੇ ਜੇ ਪੁਲਿਸ ਮੁਕੱਦਮਾ ਨਹੀਂ ਦਰਜ ਕਰਦੀ ਤੇ ਸੀ ਆਰ ਪੀ ਪ੍ਰੋਵੀਜ਼ਨ ਹੈ ਕਿ ਕੋਰਟ ਦਰਜ ਕਰਵਾ ਸਕਦੀ ਹੈ, ਇਸ ਪਾਸੇ ਤੁਰਨਾ ਚਾਹੀਦਾ ਹੈ। ਔਰ ਇਹਦੇ ਨਾਲ ਸੈਂਕੜੇ ਨੌਜਵਾਨ ਜਿਨ੍ਹਾਂ ਦੇ ਕਿਸੇ ਦੇ ਲੱਤ ਤੇ ਗੋਲੀ, ਕਿਸੇ ਦੇ ਛਾਤੀ 'ਚ ਛਰੇ, ਕਿਸੇ ਦੇ ਮੂੰਹ ਤੇ ਛਰੇ, ਕਿਸੇ ਦੇ ਬਾਂਹ 'ਚ, ਔਰ ਇੱਥੋਂ ਤੱਕ ਕਿ ਆ ਪ੍ਰੀਤਪਾਲ ਸਿੰਘ ਦੇ ਨਾਲ ਜੋ ਕੁਛ ਵਾਪਰੀ ਹੈ, ਕਈ ਬੱਚਿਆਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਖਰਾਬ ਹੋ ਗਈਆਂ ਨੇ। ਤੇ ਤੁਸੀਂ ਦੱਸੋ ਉਹ ਬੱਚੇ ਜਿਹੜੇ ਨੇ, ਉਹ ਨੌਜਵਾਨ ਜਿਹੜੇ ਨੇ ਹਸਪਤਾਲਾਂ 'ਚ ਗਏ, ਹਸਪਤਾਲਾਂ 'ਚ ਦਾਖਲ ਹੋਏ, ਔਰ ਮੇਰੇ ਕੋਲੇ ਜੋ ਰਿਪੋਰਟ ਹੈ ਉਹਨਾਂ ਦੇ ਸ਼ਰੇ ਤੱਕ ਨਹੀਂ ਕੱਢੇ ਗਏ, ਕਿਉਂਕਿ ਸ਼ਰੇ ਕੱਢਣਗੇ ਐਮ ਐਲ ਆਰ ਕੱਟਣੀ ਪਊਗੀ। ਉਹਨਾਂ ਦੀ ਐਮ ਐਲ ਆਰ ਨਹੀਂ ਕੱਟੀ ਜਾ ਰਹੀ। ਇਹਨਾਂ ਨੂੰ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਇਹਨਾਂ ਦੇ ਉੱਤੇ ਜਿਹੜੇ ਆ ਫਾਇਰ ਆਰਮਸ ਦੇ ਨਾਲ ਫਾਇਰ ਕੀਤਾ ਗਿਆ, ਇਹਨਾਂ ਨੂੰ ਜਿਹੜਾ ਆ ਬੰਦੂਕਾਂ ਦੇ ਨਾਲ ਗੋਲੀ ਮਾਰੀ ਗਈ, ਜਾਂ ਇਹਨਾਂ ਦੇ ਉੱਤੇ ਸ਼ਰੇ ਵਾਲੀਆਂ ਜਿਹੜੀਆਂ ਗੋਲੀਆਂ ਨੇ ਉਹ ਚਲਾਈਆਂ ਗਈਆਂ। ਜੇ ਉਹ ਰਿਪੋਰਟਾਂ ਆਉਣਗੀਆਂ, ਐਮ ਐਲ ਆਰ ਕੱਟੀਆਂ ਜਾਣਗੀਆਂ ਤੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰਨਾ ਪਊ। ਕੋਈ ਦੱਸ ਦਿਓ, ਕੋਈ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਹੋਇਆ? ਕਿਸੇ ਦਾ ਨਤੀਜਾ ਕੱਟਿਆ? ਹਾਂਜੀ, ਕਿਸੇ ਦੀ ਐਮ ਐਲ ਆਰ ਕੱਟੀ ਹੈ? ਇਹ ਕਿਉਂ ਨਹੀਂ ਕੱਟੀ ਜਾ ਰਹੀ? ਭਗਵੰਤ ਮਾਨ ਜੀ, ਪੰਜਾਬ ਦੇ ਲੋਕਾਂ ਨੂੰ ਦੱਸੋ ਕਿ ਇਹਦੇ ਪਿੱਛੇ ਕਾਰਨ ਕੀ ਹੈ, ਕਿਉਂ ਨਹੀਂ ਜੇ ਕਰਦੇ? ਜੇ ਕੋਈ ਕਾਰਨ ਹੈ, ਤੁਸੀਂ ਸੱਚੇ ਜੇ ਤਦ ਲੋਕਾਂ ਨੂੰ ਸਪਸ਼ਟ ਕਰੋ। ਜੇ ਤੁਹਾਡੇ ਤੇ ਦਬਾਅ ਆ ਤੇ ਤਾਂ ਸਪਸ਼ਟ ਕਰੋ ਕਿ ਤੁਹਾਡੇ ਉੱਤੇ ਦਬਾਅ ਕਿਹਦਾ ਆ। ਜਿਨ੍ਹਾਂ ਦਾ ਹੈਗਾ ਕੋਈ ਓਹਲਾ ਨਹੀਂ ਗਿਆ। ਜਿਹੜੇ ਲੋਕ ਦਿੱਲੀ ਜਾਣ ਤੋਂ ਰੋਕਣਾ ਚਾਹੁੰਦੇ ਨੇ ਕਿਸਾਨਾਂ ਦਾ, ਉਹਨਾਂ ਦਾ ਦਬਾਅ ਆ। ਤੇ ਸਭ ਤੋਂ ਵੱਡੀ ਗੱਲ ਹੈ ਕਿ ਕੇਜਰੀਵਾਲ ਕੇਜਰੀਵਾਲ ਨੂੰ ਪਤਾ ਕਿ ਹੁਣ ਪੰਜਾਬ 'ਚ ਆਉਣ ਵਾਲੇ ਸਮੇਂ 'ਚ ਮੇਰਾ ਝੂਠ ਨਹੀਂ ਚੱਲਣਾ, ਹੁਣ ਇਹਨਾਂ ਛਲਾਵੇ 'ਚ ਨਹੀਂ ਆਉਣਾ, ਤੇ ਉਹ ਹਰਿਆਣੇ ਨੂੰ ਨਹੀਂ ਗਵਾਉਣਾ ਚਾਹੁੰਦਾ, ਹਰਿਆਣੇ ਨੂੰ ਗਵਾਉਣਾ ਨਹੀਂ ਚਾਹੁੰਦਾ। ਤੇ ਕੇਜਰੀਵਾਲ ਦੇ ਵਿੱਚ ਵੀ ਇਹਦੇ ਇਹਦੇ ਵਿੱਚ ਬਹੁਤ ਵੱਡਾ ਰੋਲ ਹੈ, ਜਿਹਨੇ ਭਗਵੰਤ ਮਾਨ ਨੂੰ ਕਿਹਾ ਹੈ ਕਿ ਵੇਖੀ ਕਿਤੇ ਹਰਿਆਣੇ ਦੇ ਪੁਲਿਸ ਦੇ ਉੱਤੇ ਜਾਂ ਉਧਰਲੇ ਪਾਸੇ ਮੁਕੱਦਮਾ ਨਾ ਦਰਜ ਕਰੀਂ, ਕਿਉਂਕਿ ਹਰਿਆਣੇ 'ਚ ਵੋਟਾਂ ਲੈਣੀਆਂ।
Subscribe to One India channel and never miss an update.